दसूहा अधीन पड़ते गांव तरकियाना के शुरिया मोहल्ला के 22 साल नौजवान मनप्रीत सिंह की अमेरिका में मौत हो जाने से पूरे गांव में शोक की लहर है जानकारी देते हुए मनप्रीत के पिता बलजीत सिंह ने बताया कि मनप्रीत हमारा इकलौता बेटा था और छह साल पहले अमरीका गया था और अमरीका के सियाटेल शहर में रहता था दो दिन पहले मनप्रीत का फ़ोन आया था और उसने बताया था कि मुझे नई जगह नौकरी मिली है ये खबर सुन परिवार के सभी लोग खुश थे परंतु बीती रात मनप्रीत के दोस्त का अमेरिका से फोन आया जिसने बताया कि मनप्रीत की पानी में डूबने से मौत हो गई है इस खबर से पूरे इलाके में शोक की लहर दौड़ गई है क्योंकि अभी कुछ महीने पहले भी इसी गांव के दो दोस्तों को भी अमेरिका में ट्रक दुर्घटना में मौत हो गई थी पिछले दो महीनों में टेरकियाना गाँव के चार नौजवानों की विदेश में मौत हो चुकी है जिसमें से तीन नौजवान अमरीका में थे परिवार ने पंजाब सरकार सरकार और केंद्र सरकार से मनप्रीत का शव भारत लाने की गुहार लगाई है ताकि उसका अंतिम संस्कार अपने हाथों से कर सके तो तो देखो जी दो जी दो हजार उन्नीस गया ਸੋ ਪਾਸ਼ੇ ਸੀ ਫਿਰ ਫਿਰ ਮਸਲ ਲੱਗਾਈ ਉਹਨੂੰ ਕਦੋਂ ਪਤਾ ਲੱਗਦਾ ਕਿ ਬੀਟੇ ਨੇ ਇਸ ਤਰ੍ਹਾਂ ਹਾਦਸਾ ਵਾਪਰਿਆ ਸਾਨੂੰ ਰਾਤ 11 ਵਜੇ ਪਤਾ ਲੱਗਾ ਕਿ ਕਾਰਨ ਕੀ ਸੀਗਾ ਕਿ ਇਸ ਤਰ੍ਹਾਂ ਹੋ ਗਿਆ ਇਹ ਦੇਖੋ ਜੀ ਰੈਸਟੋਰੈਂਟ ਚੋਂ ਕੰਮ ਤੋਂ ਆਏ ਸੀਗੇ ਇੱਕ ਮੁੰਡਾ ਹੋਰ ਸੀ ਨਾਲ ਤੇ ਨਹਾਉਣ ਗਏ ਸੀਗੇ ਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਤੇ ਉਹ ਫੋਨ ਕਰਨਾ ਪਿਆ ਇਹਨੇ ਪਾਣੀ 'ਚ ਸਾਲ ਮਾਰਤੀ ਪਾਣੀ ਡੂੰਗਾ ਸੀਗਾ ਤੇ ਉਹ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ ਪਰ ਉਹ ਕੋ ਨਹੀਂ ਗਲਿਆਣੀ ਤੇ ਫੇ ਮਤਲਬ ਉਹਨਾਂ ਪੁਲਸ ਵਾਲੇ ਬੁਲਾਏ ਪੁਲਸ ਵਾਲੇ ਬੁਲਾ ਕੇ ਤੇ ਫੇ ਮਤਲਬ ਪੁਲਸ ਵਾਲਿਆਂ ਨੇ ਕੱਢਿਆ ਤੁਹਾਨੂੰ ਬਾਤ ਪਤਾ ਲੱਗਾ ਹਾਂਜੀ ਰਾਤ ਨੂੰ ਲੱਗਾ 10:00 ਬਜੇ ਗੱਲਬਾਤ ਹੋਈ ਤੇ ਲਾਟਰੀ ਪਾਸੋਂ ਉਹੀ ਰਾਤ ਨੂੰ 11:00 ਵਜੇ 11:00 ਵਜੇ ਡੇਲੀ ਫੋਨ ਆਉਂਦਾ ਹੀ ਰਾਤ ਨੂੰ ਕੀ ਜਾਂਦਾ ਸੀ ਮਤਲਬ ਠੀਕ ਠਾਕ ਕੰਮ ਤੇ ਜਾਂਦਾ ਠੀਕ ਠਾਕ ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਰੈਸਟੋਰੈਂਟ 'ਚ ਕੰਮ ਜਾਂਦਾ ਸੀ ਲੋਤਾ ਬੇਟਾ ਸੀ ਹਾਂਜੀ ਲੋਤਾ ਬੇਟਾ ਜੀ ਹਾਂਜੀ ਜੀ ਆਪਾਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਕੋ ਇਹ ਹੀ ਮੰਗ ਕਰਦੇ ਆਂ ਮਹਾਂ ਸਾਡੀ ਡੈਡ ਬੋਡੀ ਤੁਹਾਨੂੰ ਮਿਲ ਜਾਣੀ ਚਾਹੀਦੀ ਹੈ ਜੀ ਤੁਹਾਡਾ بیٹے ਨਾਲ ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ ਪਰਸੋ ਹੋਈ ਕਹਿੰਦਾ ਮੰਮੀ ਮੈਂ ਰੈਸਟੋਰੈਂਟ ਚ ਲਾ ਕੇ ਆਂ ਮੈਂ ਕੱਲੂ ਫੋਨ ਕਰੂੰਗਾ ਹੁਣ ਮੈਂ ਬੀਜੀ ਆਂ ਕੱਲ ਨਹੀਂ ਕਰਨਾ ਗੱਲ ਹੋਈ ਪਰਸੋ ਹੋਈ 11:15 ਵਜੇ ਗੱਲ ਹੋਈ ਹੂੰ ਉਸ ਤੋਂ ਬਾਅਦ ਕੱਲ ਨਹੀਂ ਫੋਨ ਆਇਆ ਰਾਤ ਪਤਾ ਲੱਗਿਆ ਵੀ ਇਹ ਗੱਲ ਹੋ ਗਈ ਹੈ ਮਤਲਬ ਆ ਕਈ ਕੇਸ ਹੋ ਗਿਆ ਐ ਦੱਸ ਤਾਂ ਅੱਜ ਮੁੜ ਕੇ ਮੈਨੂੰ ਇਹੋ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਡੈੱਡ ਬੋਡੀ ਇੱਥੇ ਲਿਆ ਦਿਓ ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ ਉਹ ਮੇਰਾ ਪੁੱਤ ਨਹੀਂ ਲੱਭਣਾ ਕਿੰਨੀ ਖਲੋਤਾ ਬੇਟਾ ਸੀ ਤੁਹਾਡਾ ਹਾਂਜੀ ਆ ਖਲੋਤਾ ਬੇਟਾ ਹੀ ਮੇਰਾ ਕਿੰਨੇ ਸਾਲ ਤੋਂ ਫੇਰ ਰਿਆ ਹੋਇਆ ਬਾਹਰ ਨੂੰ ਹੋ ਗਏ 4-5 ਸਾਲ ਹੋ ਗਏ ਗਏ ਨੂੰ ਬੇਟੇ ਦੀ ਕਿੰਨੀ ਉਮਰ ਸੀ 23 ਸਾਲ ਹੋ ਮਰੀ ਬਾਈ 22 ਸਾਲ ਨੂੰ ਤੁਸੀਂ ਉਦਾ ਵਿਆਹ ਦਾ ਕੋਈ ਸੋਚਿਆ ਸੀ ਕਿ ਵਿਆਹ ਕਰਨਾ ਬੱਚੇ ਦਾ ਨਹੀਂ ਹਜੇ ਤਾਂ ਕਰਦੇ ਸੀ ਉੱਥੇ ਲੱਗੇ ਸੀ ਕੰਮ ਹਜੇ ਨਹੀਂ ਆਏ ਹਜੇ ਤਾਂ ਆਉਣੇ ਸੀ ਕੰਮ ਤੋਂ 2-3 ਸਾਲ ਬੰਦਾ ਮੰਮੀ ਮੈਂ ਲਾ ਕੇ ਫੇਰ ਆਉਣੀ ਆ ਮੇਰਾ ਕੋਤ ਪਗਣੀ ਤੋਂ ਤੋਣਾ ਮਨਪ੍ਰੀਤ ਤੋਂ ਬ੍ਰਦਰਸ ਹਾਂਜੀ ਮੇਰਾ ਬਹੁਤ ਠੀਕ ਹਾਂਜੀ ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ ਕੱਲ ਰਾਤ ਪਤਾ ਲੱਗਾ ਸਾਨੂੰ 11 ਵਜੇ ਕਿਸ ਤਰ੍ਹਾਂ ਪਤਾ ਲੱਗਾ ਉਹ ਜਿਹੜੇ ਗਾਰੰਟੀ ਵਾਲੇ ਸੀਗੇ ਉਹਨਾਂ ਨੇ ਰੱਖਿਆ ਸੀ ਉਹਨੂੰ ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ ਜਦੋਂ ਪ੍ਰਾਦਰਿਸ ਤੱਕ ਇਸ ਤਰ੍ਹਾਂ ਦੋਸਤ ਵਧੀਆ ਹੀ ਗੱਲ ਮਤਲਬ ਉਹ ਪਿਆਰ ਕਰਦੇ ਹੀ ਇਕ ਦੂਸਰੇ ਨੂੰ ਅਸੀਂ ਫੋਨ ਤੇ ਗੱਲਬਾਤ ਹੁੰਦੀ ਹੀ ਠੀਕ ਕਹਿੰਦੇ ਸੀਗੇ ਤੁਹਾਨੂੰ ਸੁਣ ਕੇ ਕੋਈ ਚੀਜ਼ ਨਹੀਂ ਠੀਕ ਆ ਕੀ ਜਾਂਦੀ ਔਰ ਕੋਈ ਫालतू ਗੱਲ ਨਹੀਂ ਕਰਦੇ ਨਹੀਂ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਕਿ ਉਹਦੇ ਡੈਡ ਬੋਡੀ ਸ਼ੀਟ ਦੁਸ਼ੇ ਤਿੱਥੇ ਲਿਆਈ ਜਾਵੇ ਅੱਜ ਤਾਂ ਮੂੰਹ ਦੇਖੀ ਲਾਸਟ ਵਾਰ ਤੇ ਅੰਤਿਮ ਸੰਸਕਾਰ ਇੱਥੇ ਕੀਤਾ ਜਾਵੇ ਦਾ ਇਹ ਜੀ ਸਾਡੇ ਪਿੰਡ ਦੇ ਵਿੱਚ ਚੌਥੀ ਘਟਨਾ ਉਹਦੀ ਤਿੰਨ ਘਟਨਾ ਮਹੀਨੇ ਤੋਂ ਪਹਿਲਾਂ ਵਿਦੇਸ਼ ਦੇ ਵਿੱਚ ਹੋਈਆਂ ਦੋ ਅਮਰੀਕਾ ਦੇ ਵਿੱਚ ਸੀ ਫਰਾਂਸ ਵਿੱਚ ਇਹ ਫਿਰ ਹੁਣ ਅਮਰੀਕਾ ਦੇ ਵਿੱਚ ਸੈਦਰਨ ਸ਼ਹਿਰ ਦੇ ਵਿੱਚ ਇੱਕ ਆਕੇ ਦੀ ਮਰ ਡੈਥ ਹੋ ਗਈ ਹੈ ਤੇ ਬਹੁਤ ਮੰਦਭਾਗੀ ਪਰਿਵਾਰ ਦੀ ਮਿਲੀ ਜੁਲੀ ਹਾਲਤ ਹੈਗੀ ਆ ਪਰ ਚਲੋ ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਜੋ ਆਰਮੀ ਜੋ ਰਟਾਇਰ ਆ ਤੇ ਚਲੋ ਠੀਕ ਠਾਕ ਜੀ ਚਲੋ ਥੋੜੀ ਬੋਦੀ ਉਹਨੇ ਵੀ ਕਾਕੇ ਨੇ ਵੀ ਕਾਰ ਕਮਾਈ ਕੀਤੀ ਹੋਊਗੀ ਥੋੜੀ ਬੋਦੀ ਪਰ ਹੁਣ ਇਸ ਵੇਲੇ ਚਲੋ ਉਹਨਾਂ ਤੇ ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਆਂ ਵੀ ਇਸ ਕੇਂਦਰ ਸਰਕਾਰ ਕੋਲੋਂ ਵੀ ਉਹਨਾਂ ਦਾ ਵਿਦੇਸ਼ ਮੰਤਰਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਡੈਡ ਬੋਡੀ ਜਿਹੜੀ ਉਹ ਚਲੋ ਲਿਆ ਦੇਵੇ ਕਿਉਂਕਿ ਪਰਿਵਾਰ ਆ ਉਹਦੀ ਅੰਤਮ ਕਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣਾ ਆਪਣੇ ਹੱਥੀਂ ਤੇ